ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਕਰਦੀ ਹਾਂ ਤੁਸੀਂ ਵਧੀਆ ਹੀ ਹੋਵੋਗੇ। ਅੱਜ ਤੁਹਾਨੂੰ ਅਸੀਂ ਆਲੂ ਤੇ ਗੋਭੀ ਦੀ ਸਬਜ਼ੀ ਬਣਾ ਕੇ ਦਿਖਾਵਾਂਗੇ। ਸਭ ਤੋਂ ਪਹਿਲਾਂ ਆਪਾਂ ਪਤੀਲਾ ਰੱਖ ਲਿਆ ਵਾ ਅੱਗ ਤੇ, ਹੁਣ ਇਹਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ। ਲਓ ਜੀ, ਪਾਤਾ ਸਰ੍ਹੋਂ ਦਾ ਤੇਲ, ਤੁਸੀਂ ਲੋੜ ਅਨੁਸਾਰ ਪਾ ਸਕਦੇ ਹੋ। ਠੀਕ ਹੈ ਜੀ, ਇੱਕ ਦੋ ਕੜਛੀਆਂ ਮੈਨੇ ਸਰ੍ਹੋਂ ਦੇ ਤੇਲ ਦੀਆਂ ਪਾ ਦਿੱਤੀਆਂ ਨੇ। ਹੁਣ ਆਪਾਂ ਇਹਨੂੰ ਹੋਣ ਦੋ ਗਰਮ ਸਰ੍ਹੋਂ ਦੇ ਤੇਲ ਨੂੰ, ਓਨਾ ਤੱਕ ਆਪਾਂ ਵੇਟ ਕਰਦੇ ਹਾਂ, ਕਿਉਂਕਿ ਜੇ ਸਰ੍ਹੋਂ ਦਾ ਤੇਲ ਕੱਚਾ ਰਹਿ ਜਾਵੇ, ਤੁਹਾਨੂੰ ਪਤਾ ਹੈ ਨਾ ਭੈਣਾਂ ਨੂੰ ਵੀ ਹੈ ਨਾ, ਥੋੜ੍ਹੀ ਥੋੜ੍ਹੀ ਸਬਜ਼ੀ ਦੇ ਵਿੱਚੋਂ ਕਚਿਆਂਦ ਜਿਹੀ ਆਉਣ ਲੱਗ ਜਾਂਦੀ ਆ, ਹੈ ਨਾ। ਓਨਾ ਟਾਈਮ ਆਪਾਂ ਵੇਟ ਕਰਦੇ ਹਾਂ ਜਿੰਨਾ ਤੱਕ ਤੇਲ ਕੜੀ ਜਾਂਦਾ ਜੀ। ਚੱਲ ਭਾਈ ਹੋ ਜਾ ਫਟਾਫਟ, ਇੰਨਾ ਟਾਈਮ ਕਾਹਤੋਂ ਲਈ ਜਾਂਦਾ ਅੱਜ? ਆਹ ਦੇਖੋ, ਜਦੋਂ ਇਹ ਝੱਗ ਬਣਨੋਂ ਹਟ ਗਈ, ਜਿਵੇਂ ਜਿੰਨਾ ਚਿਰ ਝੱਗ ਬਣਦੀ ਆ ਹੈ ਨਾ, ਸਮਝ ਲਓ ਤੇਲ ਕੱਚਾ। ਜਦੋਂ ਵੀ ਇਹ ਝੱਗ ਬਣਨੋਂ ਹਟ ਗਈ, ਤੁਸੀਂ ਸਮਝਣਾ ਕਿ ਤੇਲ ਆਪਣਾ ਕੜ੍ਹ ਚੁੱਕਿਆ, ਪੱਕ ਚੁੱਕਿਆ ਜੀ। ਲਓ ਜੀ, ਤੇਲ ਹੋ ਚੁੱਕਿਆ ਗਰਮ। ਹੁਣ ਆਪਾਂ ਇਹਦੇ 'ਚ ਪਾ ਦਾਂਗੇ ਅਦਰਕ ਪਿਆਜ਼। ਅਦਰਕ ਪਿਆਜ਼ ਪਾ ਦਿੱਤੇ ਨੇ ਜੀ। ਹੁਣ ਆਪਾਂ ਇਹਨੂੰ ਕੜਛੀ ਨਾਲ ਹਿਲਾਵਾਂਗੇ। ਇਹ ਥੋੜ੍ਹਾ ਜਿਹਾ ਲੈਣਗੇ ਟਾਈਮ, ਓਨਾ ਤੱਕ ਆਪਾਂ ਵੇਟ ਕਰਦੇ ਹਾਂ। ਥੋੜ੍ਹੇ ਜਿਹੇ ਬਰਾਊਨ ਕਰਾਂਗੇ ਇਹਨਾਂ ਨੂੰ। ਬਣ ਮਸਤ ਮੌਲਾ ਦੇ, ਲੁੱਟ ਨਜ਼ਾਰੇ ਜ਼ਿੰਦਗੀ ਦੇ। ਇੱਥੇ ਟੈਨਸ਼ਨ ਲੈ ਕੇ ਵੱਡੇ ਵੱਡੇ ਰਾਜੇ ਮਰ ਗਏ ਨੇ। ਲਓ ਜੀ, ਥੋੜ੍ਹਾ ਜਿਹਾ ਤਾਂ ਸੇਕ ਲੱਗ ਚੁੱਕਿਆ ਵਾ, ਥੋੜ੍ਹਾ ਜਿਹਾ ਹੋਰ ਲਵਾਉਣਾ। ਥੋੜ੍ਹੇ ਜਿਹੇ ਬਰਾਊਨ ਕਰਕੇ ਫਿਰ ਆਪਾਂ ਇਹਦੇ 'ਚ ਪਾਵਾਂਗੇ ਟਮਾਟਰ, ਟਮਾਟੋ, ਲਾਲ ਟਮਾਟਰ ਬੜੇ ਮਜ਼ੇਦਾਰ, ਬੜੇ ਮਜ਼ੇਦਾਰ, ਬੜੇ ਮਜ਼ੇਦਾਰ। ਥੋੜ੍ਹੇ ਜਿਹੇ ਬਰਾਊਨ ਹੋ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹ 'ਚ ਟਮਾਟਰ ਪਾ ਦਾਂਗੇ। ਟਮਾਟਰ ਪਾਉਣ ਦਾ ਟਾਈਮ ਆ ਚੁੱਕਿਆ। ਲਓ ਜੀ, ਟਮਾਟਰ ਆਪਾਂ ਪਾ ਦਿੱਤੇ ਨੇ। ਹੁਣ ਇਹਨਾਂ ਨੂੰ ਵੀ ਆਪਾਂ ਹਿਲਾਵਾਂਗੇ ਕੜਛੀ ਦੇ ਨਾਲ।
ਚਲੋ ਭਾਈ, ਜਲਦੀ ਜਲਦੀ ਬਣੋ ਤੇ ਫਿਰ ਪਾਵਾਂ ਤੁਹਾਡੇ ਵਿੱਚ ਲੂਣ, ਮਿਰਚ, ਮਸਾਲਾ, ਹਲਦੀ। ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਨੇ, ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਜੀ। ਪਲੀਜ਼ ਬਲੌਗ ਨੂੰ ਫੁੱਲ ਵਾਚ ਦੇ ਨਾਲ ਵੇਖ ਲਿਆ ਕਰੋ, ਐਡ ਸਕਿੱਪ ਨਾ ਕਰਿਆ ਕਰੋ। ਹੱਥ ਬੰਨ੍ਹ ਕੇ ਬੇਨਤੀ ਆ ਜੀ ਸਾਰਿਆਂ ਨੂੰ। ਲਓ ਜੀ, ਹੁਣ ਆਪਾਂ ਇਹ ਥੋੜਾ ਜਿਹਾ ਬਰਾਊਨ ਹੋ ਚੁੱਕਿਆ, ਆਪਾਂ ਮੇਥੀ ਪਾ ਦਾਂਗੇ ਜੀ ਥੋੜੀ ਜੀ। ਪਾਤੀ ਜੀ ਮੇਥੀ। ਤੁਸੀਂ ਪਾਉਂਦੇ ਹੋ ਸਬਜ਼ੀ ਦੇ ਵਿੱਚ ਮੇਥੀ, ਕਮੈਂਟਾਂ 'ਚ ਜ਼ਰੂਰ ਦੱਸਿਓ। ਲਓ ਜੀ, ਇਹ ਭੁੱਜ ਚੁੱਕੇ ਹਨ। ਹੁਣ ਆਪਾਂ ਇਹਨਾਂ ਵਿੱਚ ਪਾਵਾਂਗੇ ਲੂਣ ਮਿਰਚ। ਲੂਣ ਮਿਰਚ ਆਪਣਾ ਪਾ ਕੇ ਰੱਖਿਆ ਹੋਇਆ ਜੀ ਪਹਿਲਾਂ ਤੋਂ ਹੀ, ਲੂਣ ਮਿਰਚ ਆਪਾਂ ਪਾ ਦਿੱਤਾ। ਹੁਣ ਆਪਾਂ ਇਹਨੂੰ ਫੇਰ ਕੜਛੀ ਦੇ ਨਾਲ ਹਿਲਾਵਾਂਗੇ ਥੋੜਾ ਜਿਹਾ। ਠੀਕ ਹੈ ਜੀ। ਹੁਣ ਆਪਾਂ ਥੋੜਾ ਜਿਹਾ ਇਹ 'ਚ ਪਾਣੀ ਪਾਵਾਂਗੇ ਤਾਂ ਕਿ ਮਸਾਲਾ ਚੰਗੀ ਤਰ੍ਹਾਂ ਭੁੱਜ ਸਕੇ। ਲਓ ਜੀ, ਮਸਾਲਾ ਪਾ ਦਿੱਤਾ ਆਪਾਂ। ਲਓ ਜੀ, ਹੁਣ ਆਪਾਂ ਮਸਾਲੇ ਦੀ ਵੇਟ ਕਰਦੇ ਹਾਂ ਜਿੰਨਾ ਤੱਕ ਮਸਾਲਾ ਨਹੀਂ ਬਣਦਾ। ਮਸਾਲਾ ਆਪਣਾ ਬਣਨਾ ਤਿਆਰ ਹੋ ਰਿਹਾ ਜੀ, ਤਿਆਰ ਹੋਣ ਲੱਗ ਰਿਹਾ। ਦੇਖੋ, ਘਿਓ ਛੱਡੀ ਜਾਂਦਾ, ਬਸ ਥੋੜਾ ਟਾਈਮ ਹੀ ਲੱਗਣਾ ਆਪਣੇ ਮਸਾਲੇ ਬਣਨ ਨੂੰ। ये तो अभी ਪਾਣੀ ਪਾਣੀ ਹੋ ਰਹਾ ਹੈ। ਚਲੋ ਕੋਈ ਨਾ, ਆਪਾਂ ਵੇਟ ਕਰ ਲੈਨੇ ਆ। ਆਲੂ, ਗੋਭੀ, ਗੰਢੇ, ਪਿਆਜ਼, ਲਸਣ, ਅਦਰਕ, ਬੰਦ ਗੋਭੀ, ਗਾਜਰਾਂ ਲੈ ਲਓ ਭਾਈ।
ਕਿਵੇਂ ਬੁੜਬੁੜ ਕਰਦਾ ਨੀ ਮਸਾਲਾ ਕੁੜੀਓ, ਬੁੜਬੁੜ ਕਰਦਾ ਨੀ। ਇਹ ਮੈਨੂੰ ਕਿਤੇ ਗਾਲਾਂ ਤਾਂ ਨਹੀਂ ਕੱਢਦਾ ਤੂੰ? ਬਣ ਜਾ, ਬਣ ਜਾ ਛੇਤੀ, ਫਿਰ ਪਾਵਾਂਗੇ ਤੇਰੇ 'ਚ ਗੋਭੀ, ਗੋਭੀ ਦੇ ਨਾਲ ਆਲੂ। ਲਓ ਜੀ, ਮਸਾਲਾ ਆਪਣਾ ਭੁੰਨਿਆ ਗਿਆ। ਹੁਣ ਇਹ 'ਚ ਕੀ ਪਾਵਾਂਗੇ? ਗੋਭੀ ਨਹੀਂ ਜੀ, ਆ ਪਾਵਾਂਗੇ ਗੋਭੀ ਦੇ ਟੰਡਲ। ਇਹਨਾਂ ਨਾਲ ਕਰਾਰੀ ਸਬਜ਼ੀ ਬਹੁਤ ਬਣਦੀ ਆ। ਜਿਹੜੇ ਤਾਂ ਪਾਉਂਦੇ ਨੇ ਭੈਣਾਂ, ਜਿਹੜੀਆਂ ਤਾਂ ਪਾਉਂਦੀਆਂ ਨੇ ਹਨਾ, ਉਹ ਤਾਂ ਚਲੋ ਵਧੀਆ ਗੱਲ ਆ। ਬਾਕੀ ਜਿਹੜੀਆਂ ਭੈਣਾਂ ਨਹੀਂ ਪਾਉਂਦੀਆਂ ਨਾ, ਪਾ ਕੇ ਵੇਖਿਓ, ਇਹ ਐਨ ਘੈਂਟ ਸਬਜ਼ੀ ਬਣਦੀ ਆ, ਕਰਾਰੀ ਕਰਾਰੀ, ਲਾਜਵਾਬ, ਜ਼ਬਰਦਸਤ, ਲਾਜਵਾਬ। ਥੋੜ੍ਹਾ ਜਿਹਾ ਇਹ 'ਚ ਪਾਣੀ ਪਾ ਦਿੰਦੇ ਹਾਂ ਤਾਂ ਕਿ ਰਿੱਝ ਜਾਣ ਚੰਗੀ ਤਰ੍ਹਾਂ, ਕਿਉਂਕਿ ਫਿਰ ਜਦੋਂ ਗੋਭੀ ਰਿੱਝਣੀ ਆ, ਉਹਨਾਂ ਨਾਲ ਰਿੱਝ ਜਾਂਦੇ ਨੇ ਇਹ। ਜੇ ਆਪਾਂ ਇੱਦਾਂ ਹੀ ਗੋਭੀ ਪਾ ਦਈਏ ਨਾਲ ਇਹ, ਫਿਰ ਇਹ ਥੋੜ੍ਹੇ ਜਿਹੇ ਕੱਚੇ ਰਹਿ ਜਾਂਦੇ ਨੇ। ਗੋਭੀ ਜਿਹੜੀ ਆਪਾਂ ਖੜ੍ਹੀ ਖੜ੍ਹੀ ਸਬਜ਼ੀ ਬਣਾਉਂਦੇ ਆ ਨਾ, ਉਹ ਨਹੀਂ ਬਣਦੀ, ਫਿਰ ਉਹ ਬੈਠੀ ਬੈਠੀ ਬਣ ਜਾਂਦੀ ਆ। ਕੜਛੀਆਂ ਮਾਰ ਮਾਰ ਕੇ, ਮਾਰ ਮਾਰ ਕੇ ਸੱਤਿਆ ਕਰ ਦਿੰਦੇ ਆ ਨਾਸ। ਬਣ ਜਾਓ ਭਾਈ, ਛੇਤੀ ਕਰੋ, ਇੰਨਾ ਟਾਈਮ ਕਾਹਤੋਂ ਲਈ ਜਾਂਦੇ ਹੋ? ਲਓ ਜੀ, ਇਹੋ ਵੀ ਆਪਣੇ ਟੰਡਲ ਜੇ ਤਿਆਰ ਹੋ ਗਏ, ਥੋੜ੍ਹੇ ਜਿਹੇ ਸੇਕ ਇਹਨਾਂ ਨੂੰ ਵੀ ਲੱਗ ਗਿਆ, ਵਧੀਆ ਗੱਲ ਹੋ ਗਈ। ਹੁਣ ਆਪਾਂ ਇਹ 'ਚ ਗੋਭੀ ਪਾਵਾਂਗੇ, ਠੀਕ ਹੈ। ਗੋਭੀ ਪਾ ਦਿੱਤੀ ਹੈ ਜੀ। ਹੌਲੀ ਹੌਲੀ ਕਰਕੇ ਆਪਾਂ ਗੋਭੀ ਆਲੂ ਨਾਲ ਦੀ ਨਾਲ ਪਾਉਂਦੇ ਜਾਵਾਂਗੇ ਤੇ ਨਾਲ ਦੀ ਨਾਲ ਕੜਛੀ ਨਾਲ ਹਿਲਾਉਂਦੇ ਜਾਵਾਂਗੇ। ਜੇ ਫਿਰ ਪਤੀਲਾ ਭਰ ਗਿਆ, ਫਿਰ ਕੰਮ ਮੁਸ਼ਕਲ ਹੋ ਜਾਂਦਾ, ਮਸਾਲਾ ਮਸਾਲਾ ਨੀਚੇ ਰਹਿ ਜਾਂਦਾ। ਠੀਕ ਹੈ ਜੀ। ਹੋਰ ਵੀ ਹੈਗੀ ਆ ਹਜੇ, ਆ ਲਓ। ਲਓ ਜੀ, ਆਪਾਂ ਗੋਭੀ ਸਾਰੀ ਇਹ 'ਚ ਪਾ ਦਿੱਤੀ ਆ।
ਲਓ ਜੀ, ਹਿਲਾਤੀ ਆ ਸਾਰੀ ਗੋਭੀ 'ਚ ਲੂਣ ਮਿਰਚ ਮਸਾਲਾ ਰਚ ਗਿਆ। ਹੁਣ ਇਹ 'ਚ ਆਪਾਂ ਪਾਣੀ ਨਹੀਂ ਪਾਉਂਦੇ, ਥੋੜ੍ਹਾ ਜਿਹਾ ਵੀ ਨਹੀਂ ਪਾਉਂਦੇ, ਕਿਉਂਕਿ ਟੰਡਲਾਂ 'ਚ ਪਾਣੀ ਪਿਆ ਸੀ ਥੋੜ੍ਹਾ ਜਿਹਾ, ਹਨਾ, ਤਾਂ ਕਰਕੇ ਨਹੀਂ ਪਾਉਣਾ। ਹੁਣ ਇਹਨੂੰ ਆਪਾਂ ਬੰਦ ਕਰ ਦੇਣੀ ਆ ਇੱਥੇ ਹੀ, ਤੇ ਫਿਰ ਆਪਾਂ ਕਰਦੇ ਹਾਂ ਵੇਟ। ਵੇਟ ਕੀ ਕਰਨੀ ਆ, ਬਣੇ ਜਾਣੀ ਆ ਵੈਸੇ ਤਾਂ, ਖਾ ਹੀ ਲੈਣੀ ਆ ਸ਼ਾਮ ਨੂੰ। ਤੁਹਾਨੂੰ ਸਾਡੇ ਬਲੌਗ ਦੱਸ ਦਿਓ ਕਿੱਦਾਂ ਦੇ ਲੱਗਦੇ ਨੇ, ਠੀਕ ਹੈ ਨਾ? ਪਲੀਜ਼ ਬਲੌਗ ਦੇਖ ਲਿਆ ਕਰੋ ਜੀ। ਬਲੌਗ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.